ਉਹ ਬੀਜੇਪੀ ਔਰ ਆਪ ਪਾਰਟੀ ਛੱਡ ਕੇ ਮੇਰੇ ਨਾਲ ਆਏ ਨੇ। ਮੈਂ ਉਹਨਾਂ ਨੂੰ ਪੂਰਨ ਵਿਸ਼ਵਾਸ ਦਿਲਾਉਂਦਾ, ਜੋ ਵੀ ਪਾਰਟੀ ਦੇ ਵਿੱਚ ਤੁਹਾਡਾ ਮਾਣ ਸਨਮਾਨ ਜਿਹੜਾ ਬਣਦਾ, ਤੁਹਾਨੂੰ ਦਿੱਤਾ ਜਾਏਗਾ। ਮਧੀਨਪੁਰ ਦੇ ਵਿੱਚੋਂ ਜਿਹੜੇ ਮੇਰੇ ਭੈਣ ਭਰਾ, ਕੁਛ ਜਿਹੜੇ ਆ ਬੀਜੇਪੀ ਛੱਡ ਕੇ ਆਏ ਆ ਤੇ ਕੁਛ ਜਿਹੜੇ ਆਪ ਪਾਰਟੀ ਨੂੰ ਛੱਡ ਕੇ ਆਏ ਆ, ਮੇਰੇ ਵੱਲੋਂ ਉਹਨਾਂ ਦਾ ਤਹਿ ਦਿਲ ਦੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ। ਬੜੀ ਖੁਸ਼ੀ ਦਾ ਦਿਹਾੜਾ ਹੈ, ਦਿਨ ਸ਼ਨੀਵਾਰ ਹੈ, ਕੱਲ੍ਹ ਛੱਬੀ ਜਨਵਰੀ ਆਉਣ ਵਾਲੀ ਹੈ। ਦੇਸ਼ ਦਾ ਵੈਸੇ ਵੀ ਕੱਲ੍ਹ ਬੜਾ ਵਧੀਆ ਦਿਨ ਹੈ, ਇਤਿਹਾਸਕ ਦਿਨ ਹੈ ਤੇ ਸਾਡੇ ਲਈ ਤੇ ਅੱਜ ਹੀ ਬੜਾ ਵਧੀਆ ਇਤਿਹਾਸ ਇਤਿਹਾਸਕ ਦਿਨ ਹੈ। ਪਿੰਡ ਮਧੀਨਪੁਰ ਦੇ ਵਿੱਚੋਂ ਜਿਹੜੇ ਮੇਰੇ ਭੈਣ ਭਰਾ, ਕੁਛ ਜਿਹੜੇ ਆ ਬੀਜੇਪੀ ਛੱਡ ਕੇ ਆਏ ਆ ਤੇ ਕੁਛ ਜਿਹੜੇ ਆਪ ਪਾਰਟੀ ਨੂੰ ਛੱਡ ਕੇ ਆਏ ਆ, ਮੇਰੇ ਵੱਲੋਂ ਉਹਨਾਂ ਦਾ ਤਹਿ ਦਿਲ ਦੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ। ਔਰ ਜਿਹੜੇ ਵੀ ਮੇਰੇ ਭੈਣ ਭਰਾ ਉਹ ਬੀਜੇਪੀ ਔਰ ਆਪ ਪਾਰਟੀ ਛੱਡ ਕੇ ਮੇਰੇ ਨਾਲ ਆਏ ਨੇ, ਮੈਂ ਉਹਨਾਂ ਨੂੰ ਪੂਰਨ ਵਿਸ਼ਵਾਸ ਦਿਲਾਉਂਦਾ, ਜੋ ਵੀ ਪਾਰਟੀ ਦੇ ਵਿੱਚ ਤੁਹਾਡਾ ਮਾਣ ਸਨਮਾਨ ਜਿਹੜਾ ਬਣਦਾ, ਤੁਹਾਨੂੰ ਦਿੱਤਾ ਜਾਏਗਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਪਹਿਲੇ ਵੀ ਤਿੰਨ ਸਾਲ ਪੰਜ ਸਾਲ ਮੇਰੇ ਦੇਖਿਆ, ਤਿੰਨ ਸਾਲ ਇਹਨਾਂ ਦੇ ਵੀ ਦੇਖ ਲਏ ਆ। ਮਹਾਰਾਜ ਕਿਰਪਾ ਕਰੇ ਤੇ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਪਹਿਲੇ ਕੋਈ ਗਲਤੀਆਂ ਰਹਿ ਗਈਆਂ, ਉਹ ਕੋਈ ਗਲਤੀ ਨਹੀਂ ਰਹਿਣ ਦਿੱਤੀ ਜਾਏਗੀ। ਬਿਲਕੁਲ ਠੀਕ ਕਰਕੇ ਹਰ ਬੰਦੇ ਦੀ ਸੁਣਵਾਈ ਵੈਸੇ ਮੈਂ ਪਹਿਲੇ ਵੀ ਕਰਦਾ ਰਿਹਾ, ਹੁਣ ਵੀ ਕਰਦਾ ਹੀ ਹਾਂ ਮੈਂ। ਔਰ ਜਿਹੜੇ ਮੇਰੇ ਭੈਣ ਭਰਾ ਆਏ ਨੇ, ਫਿਰ ਮੈਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ।